ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ,
ਜੀਓ,
ਸਰਬ ਧਰਮ ਮੈਂ ਸ੍ਰੇਸ਼ਟ ਧਰਮ,
ਧਰਮ,
ਹਰ ਕੋ ਨਾਮ ਜਪ ਨਿਰਮਲ ਕਰਮ।
ਜਪ
ਜੇ ਕੋਈ ਉੱਚਾ ਤੇ ਸੁੱਚਾ ਦਰਜਾ ਦਿੱਤਾ ਹੈ ਨਾ ਪਾਤਸ਼ਾਹ ਜੀ ਨੇ, ਉਹ ਇਹ ਪਿਆਰੀ ਸਾਧ ਸੰਗਤ ਨੂੰ ਦਿੱਤਾ ਹੈ।
ਜੀ ਨੇ,
ਆਖੋ ਸਤਨਾਮ। ਜੋ ਆਪ ਜੀ ਕਰ ਰਹੇ ਹੋ, ਆਓ ਆਨੰਦ ਲੁੱਟੀਏ, ਮਹਾਰਾਜ ਕਿਰਪਾ ਕਰਨ।
ਕਰਨ।
ਇਹ ਵੀ ਦੇਖੋ ਖਜ਼ਾਨਾ ਹੈ, ਕਬੀਰ ਲੂਟਣਾ ਹੈ ਤੋ ਰਾਮ ਨਾਮ ਹੈ।
ਹੈ ਤੋ ਨਾਮ ਹੈ।
ਲੁੱਟਿਆ ਕਿਹਨੂੰ ਜਾਂਦਾ? ਜਿਹਦੀ ਕੀਮਤ ਹੋਵੇ, ਜਿਹੜਾ ਮਹਿੰਗਾ ਹੋਵੇ, ਜਿਹੜੀ ਚੀਜ਼ ਦੀ ਵੈਲਿਊ ਹੋਵੇ,
ਹੋਵੇ, ਹੋਵੇ,
ਉਹਨੂੰ ਲੁੱਟਿਆ ਜਾਂਦਾ ਹੈ।
ਜਾਂਦਾ ਹੈ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ।
ਨਾਮ ਕੋਈ
ਇਹ ਬਹੁਤ ਮਹਿੰਗਾ ਖਜ਼ਾਨਾ ਹੈ ਬਾਣੀ,
ਹੈ ਬਾਣੀ।
ਜਿਹਦੇ ਹਿਰਦੇ ਵਿੱਚ ਵਸ ਗਿਆ ਉਹਨੂੰ ਸੋਨਾ ਬਣਾ ਦਿੰਦੀ ਹੈ।
ਦਿੰਦੀ ਹੈ।
ਸੋਨੇ ਨੂੰ ਵੀ ਛੱਡੋ, ਉਹਦੀ ਮਹਿਕ ਦੁਨੀਆ 'ਚ ਖੰਡਾ ਕੇ ਰੱਖ ਦਿੰਦੀ ਹੈ।
ਛੱਡੋ,
ਗੱਜ ਕੇ ਆਖੋ ਸਤਨਾਮ। ਸੋ ਆਓ ਲਾਹੇ ਪ੍ਰਾਪਤ ਕਰ ਰਹੇ ਹੋ।
ਕਰ ਰਹੇ ਹੋ।
ਸੋ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਫਤਿਹ ਬੁਲਾਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ।
ਬੁਲਾਓ,
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਦਾ ਜੋ ਪਾਵਨ ਸ਼ਬਦ ਹੈ,
ਹੈ,
ਇਹ ਪੰਜਵੇਂ ਪਾਤਸ਼ਾਹ
ਸ਼ਾਹ
ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ।
ਹੋਇਆ ਹੈ।
ਅੱਜ ਦੇ ਪਾਵਨ ਸ਼ਬਦ ਦੇ ਅੰਦਰ
ਦੇ ਅੰਦਰ
ਪਾਤਸ਼ਾਹ ਜੀ ਨੇ ਜੋੜਨ ਦੀ ਗੱਲ ਕੀਤੀ ਹੈ।
ਹੈ।
ਸੰਤ ਬਾਬਾ
ਬਾਬਾ
ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਬੜੇ ਬਚਨ ਨੇ।
ਬਚਨ ਨੇ।
ਉਹ ਕਹਿੰਦੇ ਤੋੜਨ ਵਰਗਾ ਪਾਪ ਨਹੀਂ ਤੇ ਜੋੜਨ ਵਰਗਾ ਪੁੰਨ ਨਹੀਂ।
ਵਰਗਾ
ਕਿਸੇ ਨੂੰ ਤੋੜਨਾ, ਉਹਦੇ ਵਰਗਾ ਪਾਪ।
ਤੋੜਨਾ, ਪਾਪ।
ਦੇਖੋ, ਕਿਸੇ ਨੂੰ ਜੋੜ ਦਈਏ ਉਹ ਪੁੰਨ ਹੈ, ਤੋੜ ਦੇਣਾ ਪਾਪ ਹੈ।
ਜੋੜ ਦਈਏ, ਪੁੰਨ ਹੈ, ਪਾਪ ਹੈ।
ਸੋ ਸਤਿਗੁਰੂ ਪਾਤਸ਼ਾਹ ਜੋੜਨ ਵਾਲੇ ਤੇ ਬੜਾ ਖੁਸ਼ ਹੁੰਦੇ ਨੇ।
ਹੁੰਦੇ ਨੇ।
ਜੈਤਸਰੀ ਮਹੱਲਾ ਪੰਜਵਾਂ, ਜੈਤਸਰੀ ਰਾਗ ਹੈ।
ਰਾਗ ਹੈ।
ਪੰਜਵੇਂ ਗੁਰੂ ਨਾਨਕ
ਨਾਨਕ
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ।
ਜੀ ਦਾ ਸ਼ਬਦ।
ਕੋਈ ਜਨ ਹਰਿ ਸਿਉ ਦੇਵੈ ਜੋਰ, ਕਹਿੰਦੇ ਕੋਈ
ਕਹਿੰਦੇ ਕੋਈ
ਰੱਬ ਨਾਲ ਜੋੜ ਦੇਵੇ,
ਰੱਬ ਨਾਲ ਜੋੜ ਦੇਵੇ,
ਕੋਈ ਜਨ ਸੇਵਕ, ਕੋਈ ਹਰੀ ਦਾ ਪਿਆਰਾ, ਆਪ ਜੁੜਿਆ ਜਿਹੜਾ ਉਹੀ ਜੋੜ ਸਕਦਾ ਹੈ।
ਕੋਈ ਜਨ ਸੇਵਕ ਕੋਈ ਪਿਆਰਾ, ਆਪ ਜੁੜਿਆ ਜਿਹੜਾ ਉਹੀ ਜੋੜ ਸਕਦਾ ਹੈ।
ਕੋਈ ਜੋੜ ਦੇਵੇ ਹਰ ਸਿਉ, ਹਰੀ ਦੇ ਨਾਲ, ਉਹ ਹਰੀ ਹਰ ਵਾਹਿਗੁਰੂ ਦੇ ਨਾਲ ਜਿਹੜਾ ਹਰਿਆ ਭਰਿਆ ਕਰ ਦਿੰਦਾ ਹੈ।
ਕੋਈ ਜੋੜ ਦੇਵੇ ਹਰ ਹਰੀ ਦੇ ਨਾਲ, ਉਹ ਹਰੀ ਹਰ ਵਾਹਿਗੁਰੂ ਦੇ ਨਾਲ ਜਿਹੜਾ ਹਰਿਆ ਭਰਿਆ ਕਰ ਦਿੰਦਾ ਹੈ।
ਜਗਤ ਦਾ ਦਾਤਾ ਹੈ ਜੋ,
ਜਗਤ ਦਾਤਾ ਹੈ ਜੋ,
ਜੇ ਕੋਈ ਮੈਨੂੰ ਉਹਦੇ ਨਾਲ ਜੋੜ ਦੇਵੇ।
ਨਾਲ ਜੋੜ ਦੇਵੇ।
ਹੁਣ ਇੱਥੇ ਜੋਰ ਦੇ ਦੋ ਅਰਥ ਬਣ ਗਏ ਇਹਦੇ ਤਾਂ।
ਹੁਣ ਜੋਰ ਦੇ ਦੋ ਅਰਥ ਬਣ ਗਏ ਇਹਦੇ ਤੋਂ, ਇੱਕ ਹੁੰਦਾ ਜੋਰ ਆਪਣਾ ਜ਼ੋਰ ਦਿਖਾਉਣਾ, ਪਰ ਇੱਥੇ ਇਹ ਸ਼ਬਦ ਦਾ ਅਰਥ ਇਹ ਨਹੀਂ, ਇੱਥੇ ਜੋਰ ਬਿੰਦੀ ਲਾ ਕੇ ਜੋਰ ਬਣ ਜਾਂਦਾ ਹੈ।
ਇੱਕ ਹੁੰਦਾ ਜ਼ੋਰ, ਆਪਣਾ ਜ਼ੋਰ ਦਿਖਾਉਣਾ, ਪਰ ਇੱਥੇ ਇਹ ਸ਼ਬਦ ਦਾ ਅਰਥ ਇਹ ਨਹੀਂ, ਇੱਥੇ ਯੋਰ, ਜੇ ਤੇ ਬਿੰਦੀ ਲਾ ਕੇ ਕਹੀਏ ਯੋਰ ਤੇ ਬਣ ਜਾਂਦਾ ਹੈ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਜੋੜਨਾ।
ਗੁਰੂ ਪਾਤਸ਼ਾਹ ਕਹਿੰਦੇ ਜੋੜਨਾ।
ਤੁਸੀਂ ਵੇਖਿਆ ਸਾਡਾ ਜਿਹੜਾ
ਸਾਡਾ ਜਿਹੜਾ
ਧਰਮ ਹੈ, ਇਹਦੇ ਵਿੱਚ ਓਨਲੀ ਵਨ ਜੁਆਇੰਟ, ਜੋੜਨਾ ਹੀ ਹੈ, ਹੋਰ ਕੁਝ ਨਹੀਂ।
ਧਰਮ ਹੈ, ਇਹਦੇ ਵਿੱਚ ਓਨਲੀ ਵਨ ਜੁਆਇੰਟ, ਜੋੜਨਾ ਹੀ, ਹੋਰ ਕੁਝ ਨਹੀਂ।
ਆ ਤੈਨੂੰ ਦੁਨੀਆ ਤਬਲਾ ਕਹਿੰਦੀ ਹੈ, ਜਿਹੜਾ ਪਿਆ ਨਾ ਇਹ ਸਟੇਜ ਤੇ ਪਿਆ ਜਿਹੜਾ, ਇਹਨੂੰ ਦੁਨੀਆ ਤਬਲਾ ਕਹਿੰਦੀ ਹੈ।
ਦੁਨੀਆ ਤਬਲਾ ਕਹਿੰਦੀ, ਜਿਹੜਾ ਪਿਆ ਨਾ ਇਹ ਸਟੇਜ ਤੇ ਪਿਆ ਜਿਹੜਾ, ਇਹਨੂੰ ਦੁਨੀਆ ਤਬਲਾ ਕਹਿੰਦੀ ਹੈ।
ਪਰ ਜਦੋਂ ਮਹਾਰਾਜ ਦੀ ਹਜ਼ੂਰੀ ਚ ਆ ਜਾਂਦਾ ਨਾ ਇਹ,
ਪਰ ਜਦੋਂ ਮਹਾਰਾਜ ਦੀ ਹਜ਼ੂਰੀ ਚ ਆ ਜਾਂਦਾ ਨਾ ਇਹ,
ਐ ਵਜਾਉਂਦੇ ਨੇ ਤਕੜ ਤਕੜ,
ਐ ਵਜਾਉਂਦੇ ਨੇ ਤਕੜ ਤਕੜ,
ਫਿਰ ਇਹ ਜੋੜੀ ਬਣ ਜਾਂਦੀ ਹੈ।
ਫਿਰ ਇਹ ਜੋੜੀ ਬਣ ਜਾਂਦੀ ਹੈ।
ਆਖੋ ਸਤਨਾਮ ਸ਼੍ਰੀ।
ਸਤਨਾਮ ਸ਼੍ਰੀ, ਜੋੜੀ ਬਣ ਜਾਂਦੀ ਹੈ।
ਇਹ ਜੋੜੀ ਬਣ ਜਾਂਦੀ ਹੈ। ਕਹਿਣ ਨੂੰ ਤੇ ਲੋਕੀ ਕਹਿੰਦੇ ਨੇ ਆ ਪਰੇ ਕਰ ਆਪਣੀਆਂ ਜੁੱਤੀਆਂ, ਲੈ ਜਾ ਚੱਕ ਕੇ ਇੱਥੋਂ,
ਕਹਿਣ ਨੂੰ ਤੇ ਲੋਕੀ ਕਹਿੰਦੇ ਨੇ ਪਰੇ ਕਰ ਲੈ ਜਾ ਚੱਕ ਕੇ ਇੱਥੋਂ,
ਕਿੱਥੇ ਨੇ ਤੇਰੇ ਜੁੱਤੇ?
ਕਿੱਥੇ ਨੇ ਤੇਰੇ ਜੁੱਤੇ?
ਜੁੱਤੇ ਨਹੀਂ ਪਾ ਕੇ ਆਇਆ, ਘਰਾਂ 'ਚ ਜੁੱਤੇ ਚੱਲਦੇ ਨੇ, ਪਰ ਜਦੋਂ ਗੁਰੂ ਘਰ ਆ ਜਾਂਦੇ ਨੇ ਉਹ ਕੀ ਬਣ ਜਾਂਦੇ ਨੇ ਸੰਗਤ ਜੀ?
ਨਹੀਂ ਪਾ ਕੇ ਆਇਆ, ਘਰਾਂ 'ਚ ਜੁੱਤੇ ਚੱਲਦੇ ਨੇ, ਪਰ ਜਦੋਂ ਗੁਰੂ ਘਰ ਆ ਜਾਂਦੇ ਨੇ ਕੀ ਬਣ ਜਾਂਦੇ ਨੇ ਸੰਗਤ ਜੀ?
ਜੋੜੇ।
ਜੋੜੇ।
ਸਾਡਾ ਗੁਰੂ ਹਮੇਸ਼ਾ ਜੋੜਦਾ ਹੈ।
ਸਾਡਾ ਗੁਰੂ ਹਮੇਸ਼ਾ ਜੋੜਦਾ ਹੈ।
ਦੁਨੀਆ ਦੇ ਮੇਲੇ ਲੱਗਦੇ ਨੇ, ਅਗਲਾ ਕਹਿੰਦਾ ਹੁੰਦਾ ਲੈ ਉਹ ਤਾਂ ਮੇਲਾ ਹੀ ਹੈ।
ਦਾ ਲੈ ਤਾਂ ਮੇਲਾ ਹੀ ਹੈ।
ਪਰ ਜਦੋਂ ਸਿੱਖ ਪੰਥ ਵਿੱਚ ਕੋਈ ਤਿਉਹਾਰ,
ਪਰ ਜਦੋਂ ਸਿੱਖ ਪੰਥ ਵਿੱਚ ਕੋਈ ਤਿਉਹਾਰ
ਕੋਈ ਸਮਾਗਮ ਹੁੰਦਾ ਹੈ, ਆਪਾਂ ਕੀ ਕਹੀਦਾ?
ਸਮਾਗਮ ਹੁੰਦਾ ਹੈ, ਆਪਾਂ ਕੀ ਕਹੀਦਾ?
ਜੋੜ ਮੇਲਾ। ਗੱਜ ਕੇ ਆਖੋ ਸਤਨਾਮ ਸ਼੍ਰੀ।
ਗੱਜ ਕੇ ਆਖੋ ਸਤਨਾਮ ਸ਼੍ਰੀ।
ਕਹਿੰਦੇ ਉਹ ਜੋੜ ਮੇਲਾ ਬਣ ਜਾਂਦਾ ਹੈ।
ਕਹਿੰਦੇ ਉਹ ਜੋੜ ਮੇਲਾ ਬਣ ਜਾਂਦਾ ਹੈ।
ਸਾਡਾ ਧਰਮ ਹੀ ਐਸਾ ਹੈ, ਜੋੜਦਾ ਹੈ।
ਐਸਾ ਹੈ, ਜੋੜਦਾ ਹੈ।
ਕੋਈ ਜਨ ਹਰ ਸਿਉ ਦੇਵੇ ਜੋਰ, ਕੋਈ ਰੱਬ ਦਾ ਪਿਆਰਾ ਜੋੜ ਦੇਵੇ ਮੈਨੂੰ ਹਰੀ ਦੇ ਨਾਲ, ਤੇ ਮੈਂ ਕਰਾਂ ਕੀ?
ਕੋਈ ਜਨ ਹਰ ਦੇਵੇ ਕੋਈ ਰੱਬ ਦਾ ਪਿਆਰਾ ਜੋੜ ਦੇਵੇ ਮੈਨੂੰ ਨਾਲ, ਮੈਂ ਕਰਾਂ ਕੀ?
ਚਰਨ ਗਹੋ ਬਕੋ ਸੁਭ ਰਸਨਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਐਸੇ ਗੁਰਸਿੱਖ ਦੇ ਚਰਨ ਗਹੋਂ, ਚਰਨਾਂ ਨੂੰ ਘੁੱਟ ਕੇ ਫੜ ਲਵਾਂ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਐਸੇ ਗੁਰਸਿੱਖ ਦੇ ਚਰਨ ਗਹੋਂ, ਚਰਨਾਂ ਨੂੰ ਘੁੱਟ ਕੇ ਫੜ ਲਵਾਂ।
ਬਕੋਂ ਮੂੰਹ ਦੇ ਵਿੱਚੋਂ ਬੋਲਾਂ ਕੀ ਸੁਭ ਰਸਨਾ, ਮਿੱਠੇ ਮਿੱਠੇ ਬੋਲ ਬੋਲਾਂ।
ਬੋਲਾਂ ਬੋਲਾਂ।
ਐਸੇ ਜਨ ਦੇ, ਐਸੇ ਪਿਆਰੇ ਦੇ, ਐਸੇ ਸੇਵਕ ਦੇ ਲਈ ਮੈਂ ਮਿੱਠੇ ਮਿੱਠੇ ਬੋਲ ਬੋਲਾਂ, ਉਹਦੀ ਸਿਫਤ ਕਰਦਾ ਰੱਜਾਂ ਨਾ।
ਮੈਂ ਨਾ।
ਤੇ ਕਹਿੰਦੇ ਫੇਰ ਵੀ ਗੱਲ ਨਾ ਬਣੇ। ਪਾਤਸ਼ਾਹ ਕਹਿੰਦੇ ਦੀਜੈ ਪ੍ਰਾਨ ਅਕੋਰ, ਦੀਜੈ ਪ੍ਰਾਨ ਅਕੋਰ, ਦੀਜੈ। ਆ ਮੇਰੀ ਸਾਰਿਆਂ ਨਾਲੋਂ ਪਿਆਰੀ ਜਿੰਦ ਜਾਨ ਉਹਦੇ ਤੋਂ ਵਾਰ ਦਿਆਂ, ਆਪਣਾ ਸਰੀਰ ਉਹਨੂੰ ਦੇ ਦਿਆਂ ਜਿਹੜਾ ਮੈਨੂੰ ਮੇਰੇ ਵਾਹਿਗੁਰੂ ਨਾਲ ਜੋੜ ਦੇਵੇ। ਜੋੜਾਂਗੇ ਤੇ ਗੁਰੂ ਦੀ ਖੁਸ਼ੀ ਹੈ,
ਹੈ।
ਜੋੜਾਂਗੇ ਤੇ ਰੱਬ ਪਤੀਜਦਾ ਹੈ, ਜੋੜਾਂਗੇ ਤੇ ਗੁਰੂ ਖੁਸ਼ ਹੁੰਦਾ ਹੈ ਸਾਡਾ।
ਸਾਡਾ।
ਮੁਹੰਮਦ, ਹਜ਼ਰਤ ਮੁਹੰਮਦ ਤੁਰਿਆ ਜਾ ਰਿਹਾ ਹੈ ਜੰਗਲ ਵਿੱਚ।
ਜੰਗਲ ਵਿੱਚ।
ਕੀ ਵੇਖਦਾ ਹੈ?
ਹੈ।
ਇੱਕ ਆਜੜੀ ਬੱਕਰੀਆਂ ਚਾਰਨ ਵਾਲੇ ਉੱਤੇ ਨਿਗਾਹ ਪੈਂਦੀ ਹੈ
ਹੈ।
ਤੇ ਉਹ ਮੁਖੋਂ ਬੋਲ ਉਚਾਰ ਉਚਾਰਨ ਕਰ ਰਿਹਾ ਹੈ, ਕੁਝ ਬੋਲ ਰਿਹਾ ਹੈ।
ਰਿਹਾ ਹੈ, ਬੋਲ ਰਿਹਾ ਹੈ।
ਤੇ ਹਜ਼ਰਤ ਦੇ ਹਜ਼ਰਤ ਮੁਹੰਮਦ ਸਾਹਿਬ ਦੇ ਕੰਨ 'ਚ ਆਵਾਜ਼ ਪੈ ਰਹੀ ਹੈ।
ਰਹੀ ਹੈ।
ਲਾਏ ਮੁਕਾਮ ਹੈ,
ਹੈ।
ਲਾਏ ਮੁਕਾਮ ਹੈ
ਹੈ।
ਤੇ ਲਾਏ
ਲਾਏ
ਨਾਮ ਹੈ।
ਨਾਮ ਹੈ।
ਲਾਏ ਮੁਕਾਮ ਹੈ, ਉੱਚੀ ਉੱਚੀ ਗਾ ਰਿਹਾ ਹੈ,
ਨਾਮ ਹੈ। ਰਿਹਾ ਹੈ।
ਨਾ ਵਾਹਿਗੁਰੂ ਤੇਰਾ ਕੋਈ ਘਰ ਹੈ।
ਘਰ ਹੈ।
ਉਹ ਉਹ ਆਜੜੀ ਹੈ ਜਿਹੜਾ, ਉਹ ਮੁਸਲਮਾਨਾਂ ਦੀ ਮਸੀਤ ਹੈ ਜਿੱਥੇ ਉਹ ਜਾਂਦਾ ਹੋਏਗਾ, ਉਹਦਾ ਧਰਮ ਹੋਏਗਾ।
ਜਿਹੜਾ ਹੋਏਗਾ।
ਜਿਹੜਾ ਉਹਨੇ ਦੋ ਸ਼ਬਦ ਸੁਣੇ ਨੇ,
ਸੁਣੇ ਨੇ,
ਲਾਏ ਮੁਕਾਮ ਹੈ,
ਨਾਮ ਹੈ।
ਇਹਦੇ ਕੰਨ 'ਚ ਆਵਾਜ਼ ਪਈ ਤੇ ਇੱਕ ਗੱਲ ਹੋਰ ਅੱਗੇ ਕਹਿ ਰਿਹਾ ਉਹ, ਹੇ ਮੇਰੇ ਅੱਲਾਹ, ਹੇ ਪਰਵਰਦਗਾਰ, ਜੇ ਤੂੰ ਲਾਏ ਮੁਕਾਮ ਹੈ, ਆ ਜਾ ਮੇਰੇ ਕੋਲ ਆ ਜਾ।
ਗਾਰ,
ਕਹਿੰਦਾ ਮੇਰੇ ਕੋਲ ਘਰ ਹੈ, ਤੈਨੂੰ ਮੈਂ ਆਪਣੇ ਘਰੇ ਰੱਖਾਂਗਾ।
ਆ ਜਾ, ਕਹਿੰਦਾ ਘਰ ਹੈ, ਰੱਖਾਂਗਾ।
ਆਪਾਂ ਦੋਵੇਂ ਇੱਕੋ ਜਿਹੇ ਹੋ ਜਾਂਗੇ, ਨਾ ਤਾਂ ਤੇਰੇ ਕੋਲ ਘਰ ਹੈ, ਨਾ ਮੇਰੇ ਕੋਲ ਘਰ ਹੈ, ਜਿਹੜਾ ਹੈ ਛੋਟਾ ਜਿਹਾ ਉਹ ਚ ਤੂੰ ਰਹਿ ਲਈ।
ਤੂੰ ਰਹਿ ਲਈ।
ਤੈਨੂੰ ਮੈਂ
ਤੈਨੂੰ ਮੈਂ
ਤੇਰੇ ਕੋਲ ਜੋੜੇ ਨਹੀਂ ਹੈਗੇ ਤੇ ਮੇਰੇ ਲਈ ਟੁੱਟੇ ਜਿਹੇ ਜੋੜੇ ਹੈਗੇ ਨੇ, ਇਹੀ ਪਾ ਲਈ,
ਤੇਰੇ ਕੋਲ ਜੋੜੇ ਨਹੀਂ ਹੈਗੇ ਤੇ ਮੇਰੇ ਜੋੜੇ ਹੈਗੇ ਪਾ ਲਈ,
ਇਹੀ ਲੈ ਲਈ, ਤੂੰ ਆ ਜਾ ਮੇਰੇ ਕੋਲ ਆ ਜਾ।
ਇਹੀ ਲੈ ਲਈ, ਤੂੰ ਆ ਜਾ ਮੇਰੇ ਕੋਲ ਆ ਜਾ।
ਤੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਨਾ, ਪਰ ਮੇਰੇ ਕੋਲੇ ਬੱਕਰੀਆਂ ਦਾ ਦੁੱਧ ਹੈ, ਤੈਨੂੰ ਬੱਕਰੀਆਂ ਦਾ ਦੁੱਧ ਪਿਆਇਆ ਕਰਾਂਗਾ,
ਤੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਨਾ, ਪਰ ਮੇਰੇ ਕੋਲੇ ਬੱਕਰੀਆਂ ਦਾ ਦੁੱਧ ਹੈ, ਬੱਕਰੀਆਂ ਦਾ ਦੁੱਧ ਪਿਆਇਆ ਕਰਾਂਗਾ,
ਤੂੰ ਮੇਰੇ ਕੋਲ ਆ ਜਾ।
ਮੇਰੇ ਕੋਲ ਆ ਜਾ।
ਇਹ ਗੱਲ ਹਜ਼ਰਤ ਸਾਹਿਬ ਦੇ ਕੰਨ 'ਚ ਪਈ, ਲਵੇ ਗਏ, ਕੰਨ ਤੇ ਚਪੇੜ ਮਾਰੀ ਵੱਟ ਕੇ, ਇਹ ਕੀ ਕਹੀ ਜਾਂਦਾ ਤੂੰ?
ਇਹ ਗੱਲ ਸਾਹਿਬ ਦੇ ਕੰਨ 'ਚ ਪਈ, ਲਵੇ ਗਏ, ਕੰਨ ਤੇ ਚਪੇੜ ਮਾਰੀ ਵੱਟ ਕੇ, ਇਹ ਕੀ ਕਹੀ ਜਾਂਦਾ ਤੂੰ?
ਉਹ ਰੱਬ ਨੂੰ ਦੇਵੇਂਗਾ ਤੂੰ?
ਰੱਬ ਨੂੰ ਦੇਵੇਂਗਾ ਤੂੰ?
ਇਹ ਕੀ ਕਹੀ ਜਾਂਦਾ ਅੱਲਾ ਨੂੰ ਤੂੰ ਵੀ ਮੇਰੇ ਕੋਲ ਆ ਜਾ, ਤੇਰੇ ਕੋਲ ਕੁਝ ਨਹੀਂ, ਤੈਨੂੰ ਮੈਂ ਰਹਿਣ ਨੂੰ ਦੁੱਧ, ਪੀਣ ਨੂੰ ਦੁੱਧ, ਰਹਿਣ ਨੂੰ ਜਗ੍ਹਾ,
ਅੱਲਾ ਨੂੰ ਮੇਰੇ ਕੋਲ ਆ ਜਾ, ਤੇਰੇ ਕੋਲ ਕੁਝ ਮੈਂ ਰਹਿਣ ਨੂੰ ਦੁੱਧ, ਪੀਣ ਨੂੰ ਦੁੱਧ, ਰਹਿਣ ਨੂੰ ਜਗ੍ਹਾ,
ਜੇ ਕੱਪੜੇ ਨਹੀਂ ਸੀਣੇ ਆਉਂਦੇ ਮੈਂ ਸੀ ਲੈਣਾ ਹਾਂ, ਤੂੰ ਮੇਰੇ ਕੋਲ ਆ ਜਾ, ਮੈਂ ਕੱਪੜੇ ਸਿਉਣਾ ਜਾਣਦਾ ਹਾਂ।
ਜੇ ਕੱਪੜੇ ਆਉਂਦੇ ਮੈਂ ਲੈਣਾ, ਕੋਲ ਆ ਜਾ, ਸਿਉਣਾ ਜਾਣਦਾ ਹਾਂ।
ਇਹ ਕਹੇ ਅੱਲਾ ਨੂੰ ਤੂੰ ਇਹ ਕਹਿ ਰਿਹਾ ਹੈ?
ਅੱਲਾ ਨੂੰ ਇਹ ਕਹਿ ਰਿਹਾ ਹੈ।
ਥੱਪੜ ਮਾਰ ਕੇ ਹਜ਼ਰਤ ਮੂਸਾ
ਥੱਪੜ ਮਾਰ ਕੇ ਹਜ਼ਰਤ ਮੂਸਾ
ਚਲੇ ਗਏ ਜਿੱਥੇ ਜਾ ਕੇ ਬਹਿ ਕੇ ਆਪਣੀ ਭਗਤੀ ਕਰਦੇ ਸੀ।
ਚਲੇ ਗਏ ਜਿੱਥੇ ਜਾ ਕੇ ਬਹਿ ਕੇ ਆਪਣੀ ਭਗਤੀ ਕਰਦੇ ਸੀ।
ਅੱਗੇ ਤਾਂ ਇੱਕ ਚੌਂਕੜਾ ਲਾਉਂਦੇ ਸੀ ਤੇ ਸਮਾਧੀ ਜੁੜ ਜਾਂਦੀ ਸੀ, ਅੱਜ ਬਿਰਤੀ ਨਹੀਂ ਜੁੜੀ।
ਅੱਗੇ ਤਾਂ ਇੱਕ ਚੌਂਕੜਾ ਲਾਉਂਦੇ ਸੀ ਤੇ ਸਮਾਧੀ ਜੁੜ ਜਾਂਦੀ ਸੀ, ਅੱਜ ਬਿਰਤੀ ਸਤਨਾਮ ਸ਼੍ਰੀ।
ਆਖੋ ਸਤਨਾਮ ਸ਼੍ਰੀ। ਅੱਜ ਨਹੀਂ ਜੁੜਿਆ ਮਨ,
ਅੱਜ ਨਹੀਂ ਜੁੜਿਆ ਮਨ,
ਬੜਾ ਜ਼ੋਰ ਲਾਇਆ, ਅੱਜ ਆਨੰਦ ਕਿਉਂ ਨਹੀਂ ਆ ਰਿਹਾ? ਅੱਜ ਮੇਰਾ ਅਭਿਆਸ ਜੋ ਮੈਂ ਕਰਦਾ ਹਾਂ, ਜੋ ਉਹ ਆਨੰਦ ਮੈਨੂੰ ਅੱਗੇ ਆਉਂਦਾ ਸੀ, ਅੱਜ ਕਿਉਂ ਨਹੀਂ ਆਇਆ?
ਅੱਜ ਮੇਰਾ ਅਭਿਆਸ ਜੋ ਮੈਂ ਕਰਦਾ ਹਾਂ, ਉਹ ਆਨੰਦ ਮੈਨੂੰ ਅੱਗੇ ਆਉਂਦਾ ਨਹੀਂ ਆਇਆ।
ਕਹਿੰਦੇ ਅੱਲਾ ਆਇਆ, ਕਹਿਣ ਲੱਗਾ ਤੈਨੂੰ ਆਨੰਦ ਕਿੱਥੋਂ ਆਉਣਾ, ਤੂੰ ਮੇਰੇ ਥੱਪੜ ਮਾਰ ਕੇ ਆਇਆ ਹੈ।
ਅੱਲਾ ਆਇਆ, ਕਹਿਣ ਲੱਗਾ ਤੈਨੂੰ ਆਨੰਦ ਕਿੱਥੋਂ ਆਉਣਾ, ਤੂੰ ਮੇਰੇ ਥੱਪੜ ਮਾਰ ਕੇ ਆਇਆ।
ਕਹਿੰਦਾ ਤੂੰ ਮੇਰੇ ਥੱਪੜ ਮਾਰਿਆ ਨਾ ਜਿਹੜਾ, ਤੈਨੂੰ ਆਨੰਦ ਕਿੱਥੇ ਆਊਗਾ?
ਮਾਰਿਆ ਨਾ ਜਿਹੜਾ, ਤੈਨੂੰ ਆਨੰਦ ਕਿੱਥੇ ਆਊਗਾ?
ਤੂੰ ਮੇਰੇ ਥੱਪੜ ਮਾਰਿਆ ਆ।
ਮਾਰਿਆ ਆ,
ਓ ਹੋ ਹੋ, ਤੋੜ ਆਇਆ ਕਿਸੇ ਨੂੰ।
ਓ ਹੋ, ਤੋੜ ਆਇਆ ਕਿਸੇ ਨੂੰ।
ਸਾਡੇ ਮੂੰਹੋਂ ਬੋਲੇ ਬੋਲ ਕਈ ਵਾਰ ਬੰਦੇ ਦਾ ਦਿਲ ਦੁਖਾ ਦਿੰਦੇ ਨੇ।
ਕਈ ਵਾਰ ਬੰਦੇ ਦਾ ਦਿਲ ਦੁਖਾ ਦਿੰਦੇ ਨੇ।
ਓਏ ਮਨਾ ਮੇਰਿਆ, ਇੱਕ ਗੱਲ ਯਾਦ ਰੱਖੀ, ਐਨੇ ਕੋੜੇ ਬੋਲ ਬੋਲਿਆ ਨਾ ਕਰ।
ਓਏ ਮਨਾ ਮੇਰਿਆ, ਗੱਲ ਯਾਦ ਰੱਖੀ, ਐਨੇ ਕੂੜੇ ਬੋਲ ਬੋਲਿਆ ਨਾ ਕਰ।
ਕਈ ਵਾਰ ਬੰਦੇ ਦਾ ਮਨ ਇੰਨਾ ਦੁਖੀ ਹੁੰਦਾ ਹੈ, ਉਹ ਐਸੀ ਬਦਦੁਆ ਦਿੰਦਾ ਹੈ, ਐਸੀ ਬਦਦੁਆ ਦਿੰਦਾ ਹੈ ਕਿ ਬੰਦਿਆ ਤੇਰਾ ਦੁਨੀਆ ਤੇ ਰਹਿਣਾ ਦੁੱਭਰ ਹੋ ਜਾਂਦਾ ਹੈ।
ਕਈ ਵਾਰ ਬੰਦੇ ਦਾ ਮਨ ਇੰਨਾ ਹੁੰਦਾ, ਉਹ ਐਸੀ ਬਦਦੁਆ ਦਿੰਦਾ, ਐਸੀ ਬਦਦੁਆ ਦਿੰਦਾ ਕਿ ਬੰਦਿਆ ਤੇਰਾ ਦੁਨੀਆ ਤੇ ਰਹਿਣਾ ਦੁੱਭਰ ਹੋ ਜਾਂਦਾ ਹੈ।
ਅਸੀਸਾਂ ਲਵੋ,
ਤਾਂ ਲਵੋ,
ਮੂੰਹੋਂ ਮਿੱਠੇ ਬੋਲ ਬੋਲੋ ਕਿ ਤੁਹਾਨੂੰ ਲੋਕ ਅਸੀਸਾਂ ਦੇਣ, ਜਿਉਂਦਾ ਰਹਿ ਓਏ।
ਬੋਲੋ, ਤੁਹਾਨੂੰ ਲੋਕ ਓਏ, ਆ ਮਾਂ ਦੀ ਕੱਢੀ ਹੈ, ਬੰਦਾ ਲੈ ਲਵੇ ਸੇਵਾ ਕਰਕੇ।
ਆ ਮਾਂ ਦੀ ਕੱਢੀ ਅਸੀਸ ਹੈ, ਜੇ ਬੰਦਾ ਲੈ ਲਵੇ ਸੇਵਾ ਕਰਕੇ। ਕੀ ਕਹਿੰਦੀ ਹੈ ਮਾਂ ਨੂੰ, ਪੁੱਤ ਨੂੰ?
ਕੀ ਕਹਿੰਦੀ ਹੈ ਮਾਂ ਨੂੰ, ਪੁੱਤ ਰੱਬ ਤੇਰੀ ਲੰਮੀ ਉਮਰ ਕਰੇ, ਬਹੁਤ ਸੇਵਾ ਕਰਦਾ ਮੇਰਾ ਪੁੱਤ,
ਪੁੱਤ ਰੱਬ ਤੇਰੀ ਲੰਮੀ ਉਮਰ ਕਰੇ, ਬਹੁਤ ਸੇਵਾ ਕਰਦਾ ਮੇਰਾ ਪੁੱਤ। ਜੁਗ ਜੁਗ ਮਾਣੇ ਮੌਜਾਂ ਮਾਣੇ ਤੂੰ।
ਮਾਣੇ ਤੂੰ।
ਤੇ ਜਦੋਂ ਮਾਂ ਕਹਿ ਦੇਵੇ ਤੂੰ ਮੇਰਾ ਲਹੂ ਪੀਤਾ, ਮੇਰੀ ਬਦਨਾਮੀ ਹੋ ਗਈ ਦੁਨੀਆ ਦੇ ਵਿੱਚ, ਤੇ
ਤੇ ਜਦੋਂ ਮਾਂ ਕਹਿ ਦੇਵੇ ਤੂੰ ਮੇਰਾ ਲਹੂ ਪੀਤਾ, ਮੇਰੀ ਬਦਨਾਮੀ ਹੋ ਗਈ ਦੁਨੀਆ ਦੇ ਵਿੱਚ,
ਪੁੱਤਰ ਧੱਕੇ ਮਾਰੇ ਤੇ ਇੱਕ ਬਦਦੁਆ ਮਾਂ ਦੀ ਤੇਰੇ ਕਈ ਜਨਮਾਂ ਦਾ ਤੇਰਾ ਭ੍ਰਮਣ ਕਰਵਾ ਸਕਦੀ ਹੈ।
ਮਾਂ ਦੀ
ਆਖੋ ਸਤਨਾਮ ਸ਼੍ਰੀ। ਇਸ ਕਰਕੇ ਚੰਗੀਆਂ ਅਸੀਸਾਂ, ਮੂੰਹ ਮਿੱਠੇ ਬੋਲ ਬੋਲ, ਤੇਰੇ ਬੋਲ ਸੁਣ ਕੇ ਜੇ ਕਿਸੇ ਦਾ ਹਿਰਦਾ ਦੁਖੀ ਹੋ ਗਿਆ, ਉਹ ਸੱਜਣਾ ਐਦਾਂ ਜਾਣ ਕਿ ਰੱਬ ਗੁੱਸੇ ਹੋ ਗਿਆ, ਰੱਬ ਦੁਖੀ ਹੋ ਗਿਆ, ਰੱਬ ਤੇਤੋਂ ਨਾਰਾਜ਼ ਹੋ ਗਿਆ।
ਹੋ ਗਿਆ,
ਕਿਸੇ ਨੂੰ ਇੰਨੇ ਮਾੜੇ ਬੋਲ ਨਾ ਬੋਲ। ਹਜ਼ਰਤ ਮੂਸੇ ਦੀ ਸਮਾਧੀ ਨਾਲ ਲੱਗੀ, ਕਹਿਣ ਲੱਗਾ ਮਣਾ ਬੜਾ ਪਾਪ ਹੋ ਗਿਆ, ਇਹ ਤੋੜ ਆਇਆ ਮੈਂ।
ਲੱਗੀ।
ਉਹਦੀ ਭਾਵਨਾ ਸੀ, ਉਹ ਤਾਂ ਭਾਵਨਾ ਚ ਪਿਆਰ ਚ ਕਹਿ ਰਿਹਾ ਸੀ ਅੱਲਾ ਨੂੰ, ਅੱਲਾ ਨਾਲ ਜੁੜਿਆ ਸੀ।
ਅੱਲਾ ਨੂੰ
ਮੈਂ ਉਹਦੀ ਭਾਵਨਾ ਨਹੀਂ ਵੇਖੀ, ਮੈਂ ਆਪਣੀ ਸਿਆਣਪ ਵਰਤ ਆਇਆ, ਮੈਂ ਆਪਣੀ ਬੁੱਧੀ ਵਰਤ ਕੇ ਆ ਗਿਆ, ਉਹਦੇ ਚਪੇੜ ਛੱਡ ਆਇਆ, ਇੱਥੇ ਰੱਬ ਗੁਨਾਹ ਹੋ ਗਿਆ ਮੇਥੋਂ।
ਆ ਗਿਆ, ਆਇਆ,
ਜਾ ਜੋੜ ਉਹਨੂੰ ਜਾ ਕੇ ਸਮਝਾ।
ਸਮਝਾ।
ਇਸ ਕਰਕੇ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ।
ਵਰਗਾ
ਸਾਡਾ ਗੁਰੂ ਹਮੇਸ਼ਾ ਜੋੜਦਾ ਰਿਹਾ ਹੈ।
ਸਾਡਾ ਰਿਹਾ
ਦਸਾਂ ਪਾਤਸ਼ਾਹੀਆਂ ਨੇ ਅਵਤਾਰ ਧਾਰਿਆ,
ਧਾਰਿਆ,
ਦਸੇ ਪਾਤਸ਼ਾਹੀਆਂ ਜੋੜਦੇ ਰਹੇ, ਸਭ ਨੂੰ ਜੋੜਦੇ ਰਹੇ। ਜੇਕਰ ਤੁਸੀਂ ਜਾਣਦੇ ਹੋ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਜੋੜਿਆ, ਸਾਈਂ ਮੀਆਂ ਮੀਰ ਜੀ ਲਾਓ ਇੱਟ।
ਜੇਕਰ ਨਗਰੀ ਜੀ ਲਾਓ ਇੱਟ।
ਕੌਣ ਸੀ? ਮੁਸਲਮਾਨ ਸੀ।
ਮੁਸਲਮਾਨ ਜੋੜਿਆ।
ਜੋੜਿਆ, ਚਾਰ ਦਰਵਾਜ਼ੇ ਰੱਖੇ, ਸਭਨਾਂ ਲਈ ਸਾਂਝਾ।
ਸਾਂਝਾ।
ਇਹ ਦਰ ਸਾਰਿਆਂ ਲਈ ਸਾਂਝਾ, ਕੋਈ ਆਵੇ, ਹਿੰਦੂ ਆਵੇ, ਮੁਸਲਮਾਨ ਆਵੇ, ਸਿੱਖ ਆਵੇ, ਈਸਾਈ ਆਵੇ।
ਆਵੇ, ਆਵੇ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਜੋੜਨਾ, ਜੋੜਨ ਵਰਗਾ ਪੁੰਨ ਨਹੀਂ।
ਵਰਗਾ ਪੁੰਨ ਨਹੀਂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਆਰੇ ਲਾਲ
ਲਾਲ
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹੀਦੀ ਤੋਂ ਬਾਅਦ
ਬਾਅਦ
ਬੰਦਾ ਸਿੰਘ ਬਹਾਦਰ ਨੂੰ
ਨੂੰ
ਮਾਧੋ ਦਾਸ ਬੈਰਾਗੀ ਨੂੰ ਥਾਪੜਾ ਦੇ ਕੇ ਬੰਦਾ ਸਿੰਘ ਬਣਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਘੱਲਦੇ ਨੇ, ਜਾ ਸਿੰਘਾ,
ਬਣਾ ਕੇ ਸਿੰਘਾ,
ਪੰਜਾਬ ਦੇ ਮਾਹੌਲ ਖਰਾਬ ਹੋਏ ਵੇ ਨੇ, ਸੈੱਟ ਕਰ ਜਾ ਕੇ, ਵੈਰੀਆਂ ਨੂੰ ਸੋਧਾ ਲਾਓ ਜਾ ਕੇ।
ਜਾ ਕੇ ਜਾ ਕੇ।
ਉਹ ਕਹਿੰਦਾ ਇੱਟ ਨਾਲ ਇੱਟ ਖੜਕਾ ਦਿਆਂਗਾ ਸਰਹੰਦ ਦੀ ਮੈਂ।
ਦੀ ਮੈਂ।
ਕਹਿੰਦੇ ਸਾਰੇ ਕਿਲੇ ਢਾਹ ਤੇ ਜਦੋਂ ਆਇਆ ਭੜਥੂ ਪਾ ਦਿੱਤਾ ਬੰਦਾ ਸਿੰਘ ਬਹਾਦਰ ਨੇ।
ਬਹਾਦਰ ਨੇ।
ਕਹਿੰਦੇ ਇੱਕ ਜਗ੍ਹਾ ਆ ਗਈ, ਉਹ ਮਸਜਿਦ ਆ ਗਈ, ਉਹ ਮਜੀਰ ਆ ਗਈ ਜਿੱਥੇ ਖੜ ਕੇ ਉਹਨੇ ਫਤਵਾ ਸੁਣਾਇਆ ਸੀ ਕਾਜੀ ਨੇ।
ਕਾਜੀ ਨੇ।
ਇਹਨੂੰ ਵੀ ਢਾਹ ਦਈਏ ਮਹਾਰਾਜ, ਹੁਕਮ ਕਰੋ।
ਮਹਾਰਾਜ
ਬੰਦਾ ਸਿੰਘ ਬਹਾਦਰ ਕਹਿੰਦਾ ਨਹੀਂ, ਇਹਨੂੰ ਨਹੀਂ ਢਾਉਣਾ, ਇਹ ਵੀ ਰੱਬ ਦਾ ਘਰ ਹੈ,
ਨਹੀਂ, ਦਾ ਘਰ ਹੈ,
ਇਹ ਮਸਜਿਦ ਹੈ, ਇਹਨੂੰ ਨਹੀਂ ਢਾਉਣਾ।
ਢਾਉਣਾ।
ਵੇਖੋ, ਗੁਰੂ ਨੇ ਸਾਨੂੰ ਜੋੜਨਾ ਸਿਖਾਇਆ ਹੈ।
ਵੇਖੋ, ਆਇਆ ਹੈ।
ਇੱਥੇ ਦੀ ਗੱਲ ਛੱਡੋ, ਗੁਰਦੁਆਰਾ ਸੀਸਗੰਜ ਸਾਹਿਬ ਦੀ ਜਿਹੜੀ ਪਾਰਕਿੰਗ ਹੈ ਉਹ ਕੋਤਵਾਲ ਹੋਇਆ ਕਰ ਕੋਤਵਾਲੀ ਹੋਇਆ ਕਰਦੀ ਸੀ ਪਹਿਲਾਂ।
ਛੱਡੋ, ਸੀ ਪਹਿਲਾਂ।
ਕੇਸ ਜਿੱਤ ਗਏ, ਕੇਸ ਜਿੱਤ ਕੇ ਉਹ ਜਗ੍ਹਾ ਲੈ ਲਈ,
ਲੈ ਲਈ,
ਸਿੱਖਾਂ ਦੀ ਹੋ ਗਈ ਜਗ੍ਹਾ, ਪਾਰਕਿੰਗ ਬਣਦੀ ਪਈ ਹੈ। ਉੱਥੇ ਇੱਕ ਮਸਜਿਦ ਹੈ, ਯਾਦ ਰੱਖਿਓ, ਗੁਰਦੁਆਰਾ ਸੀਸਗੰਜ ਸਾਹਿਬ ਜੋ ਜਾਂਦੇ ਆ।
ਜਾਂਦੇ ਆ।
ਕਹਿਣ ਲੱਗੇ ਢਾਹ ਦਿਓ ਇਹਨੂੰ।
ਇਹਨੂੰ।
ਰੱਬ ਦੇ ਪਿਆਰੇ ਜੋੜਨ ਵਾਲੇ ਆਏ, ਇਕੱਠੇ ਹੋਏ ਸਿੱਖ ਪੰਥ, ਕਹਿੰਦੇ ਨਹੀਂ, ਇਹ ਮਸਜਿਦ ਵਿੱਚ ਵੀ ਰੱਬ ਹੈ।
ਸਿੱਖ ਪੰਥ। ਨਹੀਂ, ਰੱਬ ਹੈ।
ਨਹੀਂ ਢਾਈ, ਅੱਜ ਵੀ ਹੈਗੀ ਹੈ।
ਹੈਗੀ ਹੈ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਜੋ ਜਬ ਸਭ ਮੈਂ ਖੁਦਾਏ ਕਹਿਤ ਹੈ ਤੋ ਕਿਉ ਮੁਰਗੀ ਮਾਰੈ।
ਕਹਿੰਦੇ ਜੋ ਜਬ ਮੁਰਗੀ ਮਾਰੈ।
ਜੋ ਸਾਰਿਆਂ ਵਿੱਚ ਹੀ ਰੱਬ ਵਸਦਾ ਹੈ, ਤੂੰ ਕਿਹਨੂੰ ਆਪਣੀਆਂ ਜਾਤਾਂ ਪਾਤਾਂ ਵਿੱਚ ਵੰਡਿਆ ਹੋਇਆ ਹੈ?
ਹੋਇਆ ਹੈ।
ਬੰਦਾ ਸਿੰਘ ਬਹਾਦਰ ਕਹਿੰਦਾ ਨਹੀਂ ਢਾਉਣੀ,
ਢਾਉਣੀ,
ਇਹ ਵੀ ਰੱਬ ਦਾ ਘਰ ਹੈ।
ਘਰ ਹੈ।
ਸੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਾਡਾ ਗੁਰੂ ਹਮੇਸ਼ਾ ਸਾਨੂੰ ਇਹੀ ਉਪਦੇਸ਼ ਦੇ ਕੇ ਗਿਆ, ਸਿੱਖਾ ਹਮੇਸ਼ਾ ਜੋੜਨਾ ਹੈ, ਤੋੜਨਾ ਨਹੀਂ।
ਖਾ ਨਹੀਂ।
ਆਪਣੇ ਘਰ ਦੇ ਨਾਲ ਹਮੇਸ਼ਾ ਜੋੜੋਗੇ। ਸਤਿਗੁਰੂ ਪਾਤਸ਼ਾਹ ਕਹਿੰਦੇ ਜੋੜਨ ਵਾਲਿਆਂ ਤੇ ਮੈਂ ਬੜਾ ਖੁਸ਼ ਹਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਰੱਬ ਨਾਲ ਮੈਨੂੰ ਜੋੜ ਦੇਵੇ। ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਚਰਨ ਫੜ ਲਵਾਂ, ਮਿੱਠੇ ਬੋਲ ਬੋਲਾਂ ਅਤੇ ਆਪਣੇ ਪ੍ਰਾਣ ਨਿਸ਼ਾਵਰ ਕਰਦਿਆਂ ਐਸੇ ਜਨ ਤੋਂ, ਐਸੇ ਸੇਵਕ ਤੋਂ। ਰਹਾਓ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਹ ਮਨ ਨੂੰ ਕਿਆਰੀ ਬਣਾ ਲੈ। ਕਿਆਰੀਆਂ ਵੇਖੀਆਂ ਛੋਟੀਆਂ ਛੋਟੀਆਂ ਜਿਹਦੇ ਵਿੱਚ ਧਨੀਆ ਲਾਈਦਾ ਹੈ, ਮਿਰਚਾਂ ਲਾਈਦੀਆਂ ਨੇ, ਕਿੰਨਾ ਕੁਝ ਲਾਉਂਦੇ ਆਪਾਂ। ਛੋਟੀ ਜੀ ਕਿਆਰੀ ਬਣਾਈ ਹੁੰਦੀ ਹੈ। ਕਈਆਂ ਨੂੰ ਸ਼ੌਂਕ ਹੈ ਫਲ ਬੂਟੇ ਲਾਉਣ ਦਾ।
ਸ਼ੌਂਕ ਹੈ ਲਾਉਣ ਦਾ।
ਸੋ ਇੱਥੇ ਪਾਤਸ਼ਾਹ ਕਹਿੰਦੇ ਮਨ ਨੂੰ ਕਿਆਰੀ ਕਰ ਲੈ।
ਕਰ ਲਾ।
ਕੱਲ ਵੀ ਹੁਕਮਨਾਮਾ ਆਇਆ ਸੀ, ਪਾਤਸ਼ਾਹ ਕਹਿੰਦੇ ਉਹਦੇ ਵਿੱਚ ਵੀ ਜ਼ਿਕਰ ਕੀਤਾ ਹੈ।
ਆਇਆ ਸੀ, ਹੈ।
ਕੱਲ ਵੀ ਇਹ ਗੱਲ ਆਪ ਜੀ ਦੇ ਸਮਕਸ਼ ਰੱਖੀ ਸੀ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ।
ਬੀਜ ਓਖ ਬੀ।
ਨਾਮ ਦਾ ਬੀਜ ਇਹ ਕਿਆਰੀ ਚ ਬੋਣਾ, ਮਨ ਦੀ ਕਿਆਰੀ ਚ ਨਾਮ ਦਾ ਬੀਜ ਬੋ ਦੇ,
ਬੋਣਾ। ਬੋਦੇ।
ਸਬਰ ਰੱਖੇਗਾ ਫਲ ਮਿਲ ਜੂਗਾ, ਜੇ ਕਾਹਲੀ ਕਰੇਗਾ ਕੱਖ ਨਹੀਂ ਮਿਲਣਾ। ਜੇ ਕੋਈ ਜੇ ਤੂੰ ਕਹੇ ਮਹਾਰਾਜ
ਮਹਾਰਾਜ
ਮੈਨੂੰ ਤੇ ਇੰਨੇ ਸਾਲ ਹੋ ਗਏ ਪਾਠ ਕਰਦੇ ਨੂੰ, ਮੇਰਾ ਤੇ ਕੁਝ ਬਣਿਆ ਨਹੀਂ। ਆਖੋ ਸਤਨਾਮ ਸ਼੍ਰੀ, ਤੇਰਾ ਬਣਨਾ ਵੀ ਨਹੀਂ। ਤੂੰ ਤੇ ਆਸ ਪੁੱਠੀ ਰੱਖੀ ਫਿਰਦਾ। ਬਾਣੀ ਤੂੰ ਆਪਣੀ ਲੋੜਾਂ ਲਈ ਪੜ੍ਹਨੀ ਹੈ, ਓਏ ਬਾਣੀ ਤੇ ਤੈਂ ਆਪਣਾ ਅੱਗਾ ਸਵਾਰਨ ਲਈ ਪੜ੍ਹਨੀ ਹੈ।
ਪੜ੍ਹਨੀ ਹੈ।
ਗੱਜ ਕੇ ਆਖੋ ਸਤਨਾਮ। ਆਗੇ ਸੁਖ ਮੇਰੇ ਪਾਛੇ ਆਨੰਦ ਪ੍ਰਭ।
ਮੇਰੇ ਪ੍ਰਭ।
ਸੋ ਬਾਣੀ ਨੂੰ ਅਸੀਂ, ਬਾਬਾ ਜੀ ਸਾਡਾ ਕੰਮ ਬਣ ਜੇ ਅਖੰਡ ਪਾਠ ਕਰਾਵਾਂਗੇ ਤਾਂ
ਬਾਣੀ ਨੂੰ ਅਸੀਂ ਬਾਬਾ ਜੀ ਸਾਡਾ ਕੰਮ ਬਣ ਜੇ ਕਰਾਵਾਂਗੇ ਤਾਂ
ਠੀਕ ਹੈ, ਪਰ ਜਦੋਂ ਨਹੀਂ ਬਣਦਾ ਇਹਦਾ ਮਤਲਬ ਫਿਰ ਕਰਾਉਣਾ ਹੀ ਨਹੀਂ, ਫਿਰ ਬਾਣੀ ਪੜ੍ਹਨੀ ਹੀ ਨਹੀਂ, ਕੰਮ ਲਈ ਇਹ ਆਉਂਦੇ ਆ।
ਠੀਕ ਹੈ, ਪਰ ਜਦੋਂ ਨਹੀਂ ਬਣਦਾ ਇਹਦਾ ਮਤਲਬ ਫਿਰ ਕਰਾਉਣਾ ਹੀ ਨਹੀਂ, ਫਿਰ ਬਾਣੀ ਪੜ੍ਹਨੀ ਨਹੀਂ, ਕੰਮ ਲਈ ਇਹ ਆਉਂਦੇ ਆ।
ਕਾਮ ਪਰੈ ਤਬ ਸਿਮਰੀਐ, ਕੰਮ ਨੂੰ ਹੀ ਸਿਮਰਨਾ ਗੁਰੂ ਨੂੰ।
ਕਾਮ ਪਰੈ ਤਬ ਕੰਮ ਨੂੰ ਸਿਮਰਨਾ ਗੁਰੂ ਨੂੰ।
ਗੁਰੂ ਇਸੇ ਵਾਸਤੇ ਰਹਿ ਗਿਆ ਵੀ ਭਾਈ ਮੇਰਾ ਕੰਮ ਕਰੇਗਾ ਤੇ ਤਾਂ ਤੈਨੂੰ ਚੀਜ਼ ਦੇਣੀ ਹੈ, ਅਸੀਂ ਨਹੀਂ ਨਹੀਂ ਦੇਣੀ।
ਵੀ ਭਾਈ ਮੇਰਾ ਕੰਮ ਕਰੇਗਾ ਤੇ ਤਾਂ ਤੈਨੂੰ ਦੇਣੀ ਆ, ਨਹੀਂ ਦੇਣੀ।
ਬੰਦਾ ਹੀ ਸਮਝ ਰੱਖਿਆ, ਜਿਸ ਤਰ੍ਹਾਂ ਦੁਨਿਆਵੀ ਬੰਦੇ ਹੁੰਦੇ ਨੇ, ਜੇ ਤੂੰ ਮੇਰਾ ਕੰਮ ਕਰੇਗਾ ਤੇ ਮੇਰਾ ਤੂੰ ਪੱਕਾ ਯਾਰ ਹੈ, ਤੇ ਨਹੀਂ ਕਰੇਗਾ ਤੇ ਮੇਰੇ ਘਰੇ ਆਉਣ ਦੀ ਲੋੜ ਨਹੀਂ।
ਸਹੀ ਸਮਝ ਰੱਖਿਆ ਪੰਜਾਬੀ ਬੰਦੇ ਕਰੇਗਾ ਤੇ ਮੇਰਾ ਪੱਕਾ ਯਾਰ ਹੈ, ਜੇ ਨਹੀਂ ਕਰੇਗਾ ਤੇ ਮੇਰੇ ਘਰੇ ਆਉਣ ਦੀ ਲੋੜ ਨਹੀਂ।
ਉਹ ਭਲਿਓ ਗੁਰੂ ਐਸਾ ਹੈ
ਭਲੇ ਗੁਰੂ ਐਸਾ ਹੈ
ਨਹੀਂ।
ਨਹੀਂ।
ਸਤਿਗੁਰੂ ਪਾਤਸ਼ਾਹ ਕਹਿੰਦੇ ਓਏ ਤੇਰੀ ਪ੍ਰੀਤ ਤਾਂ ਇੰਨੀ ਡੂੰਘੀ ਹੋਣੀ ਚਾਹੀਦੀ ਹੈ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਗੁਰ
ਕਹਿੰਦੇ ਓਏ ਤੇਰੀ ਪ੍ਰੀਤ ਤਾਂ ਹੈ, ਜੇ ਗੁਰ ਕੇ ਤਮ ਕੇ ਤਮ ਗੁਰ
ਜੇ ਰੱਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੈਨੂੰ ਬਾਣੀ ਤੈਨੂੰ ਸੇਧ ਦੇਵੇ,
ਰੱਬ ਧੰਨ ਗੁਰੂ ਗ੍ਰੰਥ ਸਾਹਿਬ ਬਾਣੀ ਸੇਧ ਦੇਵੇ
ਤੇ ਤੈਨੂੰ ਵੀ ਫਿਰ ਭਾਣੇ 'ਚ ਹੋਣਾ ਚਾਹੀਦਾ ਹੈ।
ਤੇ ਤੈਨੂੰ ਵੀ ਫਿਰ ਭਾਣੇ ਚ ਹੋਣਾ ਚਾਹੀਦਾ।
ਸਿੱਖਾ ਇਹ ਕੰਮ ਕਰਨਾ ਹੈ ਤੇ ਕਰਨਾ ਪੈ ਕਰੇਗਾ ਤੇ ਜੀਵਨ ਸਵਰ ਜਾਏਗਾ।
ਸਿੱਖਾ ਕਰਨਾ ਹੈ ਤੇ ਕਰਨਾ ਪੈ ਕਰੇਗਾ ਤੇ ਜੀਵਨ ਸਵਰ ਜਾਏਗਾ।
ਮੰਨਣਾ ਨਾ ਮੰਨਣਾ ਤੇਰੀ ਤੇਰੀ ਗੱਲ ਹੈ, ਗੁਰੂ ਤੇਰੇ ਧੱਕੇ ਤੇ ਕੋਈ ਨਾ ਤੈਨੂੰ ਲਾ ਰਿਹਾ ਹੈ, ਤੈਂ ਵੇਖਣਾ।
ਮੰਨਣਾ ਨਾ ਮੰਨਣਾ ਤੇਰੀ ਗੱਲ ਹੈ, ਗੁਰੂ ਤੇਰੇ ਧੱਕੇ ਤੇ ਕੋਈ ਲਾ ਰਿਹਾ ਹੈ, ਤੈਂ ਵੇਖਣਾ।
ਪਾਤਸ਼ਾਹ ਜੀ ਕਹਿੰਦੇ ਵੀ ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁੱਖ, ਸੁੱਖ ਤਾਂ ਫੇਰ ਮਿਲਣਾ ਹੈ।
ਪਾਤਸ਼ਾਹ ਜੀ ਕਹਿੰਦੇ ਵੀ ਆਪ ਮੈਂ ਮਿਲਿਆ ਸੁੱਖ, ਫਿਰ ਮਿਲਣਾ ਹੈ।
ਸੋ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਕਿ ਮਨ ਨੂੰ ਕਿਆਰੀ ਬਣਾ ਲੈ, ਇਹ ਚ ਨਾਮ ਬੀਜ ਦੇ ਤੇ ਸੰਤੋਖ ਰੱਖੀ, ਸਬਰ ਰੱਖੀ, ਕਾਹਲੀ ਕਾਹਲੀ ਨਾ ਕਰੀ।
ਗੁਰੂ ਪਾਤਸ਼ਾਹ ਜੀ ਦੀ ਬਾਣੀ ਬਣਾ ਲੈ, ਨਾਮ ਬੀਜ ਦੇ ਸੰਤੋਖ ਰੱਖੀ, ਸਬਰ ਰੱਖੀ, ਨਾ ਕਰੀ।
ਜਿਸ ਤਰ੍ਹਾਂ ਕਿਸਾਨ ਇੱਕ ਕਿਆਰੀ 'ਚ ਬੀਜ ਬੋਂਦਾ ਆ, ਹੁਣ ਝੋਨਾ ਲੱਗਿਆ ਹੋਇਆ, ਜੇ ਕੱਲ ਅੱਜ ਬੀਜਿਆ ਤੇ ਕੱਲ ਨੂੰ ਇਹ ਕਹਿ ਲੈ ਮੇਰੀ ਤਾਂ ਜੀਰੀ ਹੋ ਜਾਵੇ, ਨਹੀਂ ਹੁੰਦੀ।
ਕਿਸਾਨ ਇੱਕ ਕਿਆਰੀ ਚ ਬੋਂਦਾ ਲੱਗਿਆ ਹੋਇਆ, ਕੱਲ ਅੱਜ ਬੀਜਿਆ ਤੇ ਕੱਲ ਨੂੰ ਇਹ ਕਹਿੰਦਾ ਜੀਰੀ ਹੋ ਜਾਵੇ, ਨਹੀਂ ਹੁੰਦੀ, ਪਹਿਲਾਂ ਪਾਣੀ ਦਊਗਾ ਉਹਨੂੰ, ਫਿਰ ਕੀਟਨਾਸ਼ਕ ਦਵਾਈਆਂ ਦਊਗਾ, ਫਿਰ ਕਿਤੇ ਜਾ ਕੇ ਉਹਨੇ ਤਿਆਰ ਹੋਣਾ।
ਉਹਨੂੰ ਪਹਿਲਾਂ ਪਾਣੀ ਦਊਗਾ, ਉਹਨੂੰ ਫਿਰ ਕੀਟਨਾਸ਼ਕ ਦਵਾਈਆਂ ਦਊਗਾ ਉਹਨੂੰ, ਫਿਰ ਕਿਤੇ ਜਾ ਕੇ ਉਹਨੇ ਬੂਟਾ ਤਿਆਰ ਹੋਣਾ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਓਏ ਬਾਣੀ ਪੜ੍ਹ ਕੇ ਪਰਹੇਜ਼ ਵੀ ਜ਼ਰੂਰੀ ਹੈ।
ਸਤਿਗੁਰੂ ਪਾਤਸ਼ਾਹ ਕਹਿੰਦੇ ਓਏ ਬਾਣੀ ਪੜ੍ਹ ਕੇ ਪਰਹੇਜ਼ ਇਹ ਨਹੀਂ ਬਾਣੀ ਲਿਖਿਆ ਵੀ ਨਹੀਂ ਬੋਲਣਾ ਤੇ ਬਾਹਰ ਵੱਡੇ ਵੱਡੇ ਆਪਾਂ ਕਹਿ ਦਿੰਦੇ ਹਾਂ ਕਈ ਸੌ ਨੰਬਰ ਮਾਰੀ ਜਾਵੇ, ਐਡੇ ਐਡੇ ਗੋਲੇ ਸਿੱਟੀ, ਪੰਜਾਬੀ ਸਿੱਧੇ ਗੋਲੇ ਮਾਰਨੇ, ਸਿੱਟਦਾ ਬੋਲਣਾ ਭਾਵ।
ਇਹ ਨਹੀਂ ਬਾਣੀ 'ਚ ਲਿਖਿਆ ਵੀ ਝੂਠ ਨਹੀਂ ਬੋਲਣਾ ਤੇ ਬਾਹਰ ਵੱਡੇ ਵੱਡੇ ਆਪਾਂ ਕਹਿ ਦਿੰਦੇ ਆ ਕਈ ਸੌ ਨੰਬਰ ਦੇ ਪੰਪ ਮਾਰੀ ਜਾਵੇਂ, ਐਡੇ ਐਡੇ ਗੋਲੇ ਸਿੱਟੀ ਜਾਵੇਂ। ਪੰਜਾਬੀ 'ਚ ਸਿੱਧੇ ਅੱਖਰ ਨੇ ਗੋਲੇ ਮਾਰਨੇ, ਐਡੇ ਐਡੇ ਗੋਲੇ ਸਿੱਟਦਾ ਬੰਦਾ, ਝੂਠ ਬੋਲਣਾ ਭਾਵ। ਬਾਣੀ ਕਹੇ ਤੈਨੂੰ ਕਿ ਮਾਤਾ ਪਿਤਾ ਦਾ ਸਤਿਕਾਰ ਕਰਨਾ ਹੈ ਤੇ ਤੂੰ ਘਰੇ ਬਾਣੀ ਨਾ ਪੁੱਛੇ,
ਬਾਣੀ ਕਹੇ ਤੈਨੂੰ ਮਾਤਾ ਦਾ ਸਤਿਕਾਰ ਕਰਨਾ ਤੇ ਪਾਣੀ ਨਾ ਪੁੱਛੇ,
ਨਹੀਂ ਪਰਹੇਜ਼ ਰੱਖਣਾ ਹੈ ਤੇ ਸਾਂਭ ਸੰਭਾਲ ਬਾਣੀ ਦੇ ਬਚਨਾਂ ਦੀ ਕਰਨੀ ਹੈ।
ਨਹੀਂ, ਪਰਹੇਜ਼ ਰੱਖਣਾ ਹੈ ਤੇ ਬਾਲ ਬਾਣੀ ਦੇ ਬਚਨਾਂ ਦੀ ਕਰਨੀ ਹੈ।
ਮਨ ਤਨ ਨਿਰਮਲ ਕਰਤ ਕਿਆਰੋ, ਆ ਕਿਆਰੀ ਦੇ ਵਿੱਚ ਨਾਮ ਬੀਜਣਾ ਹੈ, ਸੰਤੋਖ ਦਾ ਸੁਹਾਗਾ ਮਾਰ ਦੇਣਾ ਹੈ, ਸਬਰ ਰੱਖਣਾ ਹੈ।
ਮਨ ਤਨ ਨਿਰਮਲ ਪਿਆਰੋ, ਆ ਕਿਆਰੀ ਦੇ ਵਿੱਚ ਨਾਮ ਬੀਜਣਾ, ਸੰਤੋਖ ਦਾ ਸੁਹਾਗਾ ਮਾਰ ਦੇਣਾ ਹੈ, ਸਬਰ ਰੱਖਣਾ ਹੈ।
ਪਾਤਸ਼ਾਹ ਜੀ ਕਹਿੰਦੇ ਫਿਰ ਕੀ ਹੋਏਗਾ?
ਪਾਤਸ਼ਾਹ ਜੀ ਕਹਿੰਦੇ
ਇਆ ਰਸ ਮੈਂ ਮਗਨ ਹੋਤ ਕਿਰਪਾ ਤੇ। ਆਪਾਂ ਕਹਿੰਦੇ ਆ ਕਿਰਪਾ ਕਰ ਦੋ, ਤੇ ਮਹਾਰਾਜ ਕਹਿੰਦੇ ਫਿਰ ਕਿਰਪਾ ਹੋ ਜਾਣੀ ਹੈ। ਆਖੋ ਸਤਨਾਮ ਸ਼੍ਰੀ। ਕੈਸੀ ਕਿਰਪਾ ਹੋਏਗੀ? ਮਹਾ ਵਿਖਿਆ ਤੇ ਤੋਰ। ਫਿਰ ਤੂੰ ਜ਼ਹਿਰ ਨਹੀਂ ਖਾਏਗਾ, ਜ਼ਹਿਰ ਨਹੀਂ ਸੁਣੇਗਾ, ਆਪਣੇ ਸਰੀਰ 'ਚ ਜ਼ਹਿਰ ਨਹੀਂ ਸਿੱਟੇਗਾ। ਜ਼ਹਿਰ ਖਾਣ ਵਾਲਾ ਬਹੁਤਾ ਚਿਰ ਨਹੀਂ ਬਚਦਾ, ਮਰ ਜਾਂਦਾ ਛੇਤੀ ਉਹ। ਉਹ ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਕੀ ਕਰੇਗਾ? ਅੰਮ੍ਰਿਤ ਹਰ ਕਾ ਨਾਮ ਹੈ, ਅੰਮ੍ਰਿਤ ਹਰ ਕਾ ਨਾਮ ਹੈ, ਅੰਮ੍ਰਿਤ ਬਰਸੈ ਕਿਰਪਾ ਧਾਰ, ਬਰਸੈ ਕਿਰਪਾ ਧਾਰ, ਬਰਸੈ। ਫਿਰ ਤੂੰ ਅੰਮ੍ਰਿਤ ਰੂਪੀ ਬਾਣੀ ਇਹ ਪੀਆ ਕਰੇਗਾ, ਵਿਖਿਆ ਜ਼ਹਿਰ ਤੋਂ ਦੂਰ ਭੱਜੇਗਾ, ਬੁਰੀ ਸੰਗਤ ਚ ਜਾਣਾ ਛੁੱਟ ਜਾਣਾ ਹੈ, ਪਰਾਇਆ ਧਨ ਵੇਖ ਕੇ ਤੇਰਾ ਮਨ ਲਲਚਾਏਗਾ ਨਹੀਂ, ਪਰਾਈ ਇਸਤਰੀ ਵੇਖ ਕੇ ਤੇਰਾ ਸੰਗ ਕਰਨ ਦਾ ਮਨ ਨਹੀਂ ਬਣਨਾ, ਉਹ ਸੋਚ ਤੇਰੀ ਉੱਚੀ ਹੋ ਜਾਵੇਗੀ, ਜਿਹਨੂੰ ਅਰਦਾਸ ਵਿੱਚ ਕਿਹਾ ਸਿੱਖਾਂ ਦਾ ਮਨ ਨੀਵਾਂ, ਤੇਰੀ ਮੱਤ ਉੱਚੀ ਹੋ ਜਾਏਗੀ।
ਬਾਣੀ ਛੁੱਟ ਜਾਣਾ ਹੈ। ਨਹੀਂ, ਬਣਨਾ। ਨੀਵਾਂ,
ਆਇਓ ਸ਼ਰਨ ਦੀਨ ਦੁਖ ਭੰਜਨ। ਦੀਨ ਭਿਖਾਰੀ ਨੂੰ ਕਿਹਾ ਜਾਂਦਾ ਹੈ। ਮੈਂ ਭਿਖਾਰੀ, ਮੈਂ ਤੇਰੇ ਦਰ ਤੇ ਆਇਆ,
ਆਇਆ,
ਜਾਚਕ ਬਣ ਕੇ ਆਇਆ, ਪਾਤਸ਼ਾਹ ਕਿਰਪਾ ਕਰਿਓ।
ਕਰਿਓ।
ਚਿਤਵੋ ਤੁਮਰੀ ਔਰ ਹੇ ਮੇਰੇ ਵਾਹਿਗੁਰੂ, ਊੜੇ ਦਾ ਮੂੰਹ ਖੁੱਲਾ ਹੈ, ਔਰ ਹੇ ਮੇਰੇ ਵਾਹਿਗੁਰੂ ਕਿਰਪਾ ਕਰੋ, ਇਹ ਮਨ ਡੋਲੇ ਨਾ, ਇਹ ਤੇਰੇ ਨਾਲ ਹੀ ਜੁੜਿਆ ਰਹੇ।
ਤੁਮਰੀ ਔਰ। ਔਰ। ਕਰੋ, ਜੁੜਿਆ ਰਹੇ।
ਕਬੀਰ ਡਗਮਗ ਕਿਆ ਕਰੈ, ਕਹਾਂ ਡੁਲਾਵੈ ਜੀਓ, ਸਰਬ ਸੁਖ ਕੇ ਨਾਇਕੋ ਨਾਮ ਮਹਾਰਸ। ਹੇ ਵਾਹਿਗੁਰੂ, ਇਹ ਮਨ ਡਿੱਗਦੇ ਡੋਲਦੇ ਨੂੰ ਬਚਾ ਕੇ ਤੇਰੇ ਵੱਲ ਹੀ ਜੋੜ ਕੇ ਰੱਖੀ, ਬੁਰਾਈਆਂ ਤੋਂ ਬਚਾ ਕੇ ਰੱਖੀ। ਅਭੈ ਪਦ ਦਾਨ ਸਿਮਰਨ ਸੁਆਮੀ ਕੋ। ਕਹਿੰਦੇ ਸਿਮਰਨ ਕਰਨ ਵਾਲੇ ਉੱਚੀ ਅਵਸਥਾ, ਉੱਚੇ ਪਦ ਦੇ ਮਾਲਕ ਬਣ ਜਾਂਦੇ ਹਨ।
ਹਨ।
ਪ੍ਰਭ ਨਾਨਕ ਬੰਧਨ ਛੋਰ, ਤੇ ਬੰਧਨਾਂ ਤੋਂ ਬਚ ਜਾਂਦੇ ਨੇ। ਜਿਹੜੇ ਬੰਦੇ ਨੂੰ ਜਨਮ ਮਰਨ ਦੇ ਗੇੜ ਚ ਪਵਾਉਂਦੇ ਨੇ, ਉਹ ਬੰਧਨ ਸਤਿਗੁਰੂ ਕੱਟ ਦਿੰਦੇ ਹਨ।
ਕਿਰਪਾ ਕਰ ਦਿੰਦੇ ਹਨ। ਆਓ ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਇਓ ਸ਼ਰਨ ਦੀਨ ਦੁਖ ਭੰਜਨ ਚਿਤਬੋ ਤੁਮਰੀ, ਅਭੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਦਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਰ ਨਾਹੀ ਦਾਤ।